ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ ਝੋਨੇ ਬਾਰੇ। ਕਿਸਾਨ ਵੀਰੋ, ਅਗੇਤੇ ਝੋਨੇ ਨੂੰ ਲੱਗੇ ਨੂੰ 50-60 ਦਿਨ ਹੋ ਗਏ ਹਨ। ਬਾਕੀ ਝੋਨੇ ਦੀ ਲਵਾਈ ਆਪਣੇ ਹਿਸਾਬ ਨਾਲ 20, 30, 40, 50 ਦਿਨ ਦੀ ਵੀ ਹੋ ਗਏ ਹਨ। ਆਪਾਂ ਅੱਜ ਗੱਲ ਕਰਨੀ ਹੈ ਕਿ ਆਪਾਂ ਝੋਨੇ ਵਿੱਚ ਕੀ ਖਰਚ ਕਰੀਏ ਕਿ ਝੋਨੇ ਦਾ ਝਾੜ ਅਤੇ ਕੁਆਲਿਟੀ ਵਧੀਆ ਹੋ ਜਾਵੇ ਅਤੇ ਦਾਣੇਦਾਰ, ਦਾਣਿਆਂ ਦੀ ਫੋਕ ਵੀ ਘੱਟ ਹੋ ਜਾਵੇ। ਆਪਾਂ ਨੇ ਬਹੁਤ ਤਰ੍ਹਾਂ ਦਾ ਸਮਾਨ ਵਰਤਿਆ ਝੋਨੇ ਵਿੱਚ, ਬੀਜਾਂ ਅਤੇ ਦਵਾਈਆਂ, ਫਰਟੀਲਾਈਜ਼ਰ, ਖਾਦਾਂ, ਸਪਰੇਅ ਆਦਿ ਦੀ ਵਰਤੋਂ ਕਰਦੇ ਹਾਂ। ਜਿਸ ਤਰ੍ਹਾਂ ਆਪਾਂ ਆਪਣੀ ਜ਼ਿੰਦਗੀ ਵਿੱਚ ਵਧੀਆ ਬ੍ਰੈਂਡ ਅਤੇ ਵਧੀਆ ਸਮਾਨ ਵਰਤਦੇ ਹਾਂ, ਉਸੇ ਤਰ੍ਹਾਂ ਆਪਾਂ ਆਪਣੀਆਂ ਫਸਲਾਂ ਵਿੱਚ ਵੀ ਵਧੀਆ ਬ੍ਰੈਂਡ ਦੀਆਂ ਦਵਾਈਆਂ ਦੀ ਵਰਤੋਂ ਕਰਦੇ ਹਾਂ। ਪਰ ਕਈ ਵਾਰੀ ਆਪਾਂ ਛੋਟੀ ਜਿਹੀ ਚੀਜ਼ ਪਾਉਣ ਵਿੱਚ ਗਲਤੀ ਕਰ ਜਾਂਦੇ ਹਾਂ। ਆਪਾਂ ਆਪਣੇ ਖੇਤ ਵਿੱਚ ਪੋਟਾਸ਼ ਬਹੁਤ ਘੱਟ ਪਾਉਂਦੇ ਹਾਂ। ਪੋਟਾਸ਼ ਬਾਰੇ ਗੱਲ ਕਰੀਏ ਤਾਂ ਪਹਿਲਾਂ ਆਪਾਂ MOP potash ਪਾਉਂਦੇ ਹੁੰਦੇ ਸੀ, ਜਿਹੜੀ 1700-1800 ਰੁਪਏ ਦਾ ਕੱਟਾ ਆਉਂਦਾ ਸੀ। ਉਹ ਪੋਟਾਸ਼ ਆਪਾਂ 20 ਤੋਂ 25 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤਦੇ ਸੀ। ਦੂਜੀ ਪੋਟਾਸ਼ ਦੀ ਗੱਲ ਕਰੀਏ ਤਾਂ ਆਪਾਂ SOP potash ਆਉਂਦੀ ਹੈ, ਉਹਦੀ ਮਾਤਰਾ ਆਪਾਂ 10 ਤੋਂ 15 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਇਹ ਦਾਣੇਦਾਰ ਆਉਂਦੀ ਆ ਅਤੇ ਆਖਰੀ ਯੂਰੀਏ ਨਾਲ ਵੀ ਵਰਤ ਸਕਦੇ ਹਾਂ। ਜਿਹੜੀ MOP potash ਆ, ਉਹਦੇ ਵਿੱਚ 60% ਤੱਕ ਪੋਟਾਸ਼ ਹੁੰਦੀ ਆ ਅਤੇ ਬਾਕੀ ਕਲੋਰਾਈਡ ਵੀ ਹੁੰਦਾ ਉਹਦੇ ਵਿੱਚ। ਜਿਹੜੀ SOP potash ਆ, ਉਹਦੇ ਵਿੱਚ 48 ਤੋਂ 53% ਪੋਟਾਸ਼, 17 ਤੋਂ 18% ਉਹਦੇ ਵਿੱਚ ਸਲਫਰ ਦੀ ਮਾਤਰਾ ਹੁੰਦੀ ਆ। ਪੋਟਾਸ਼ ਨੂੰ ਸਹੀ ਪਾਉਣ ਦਾ ਅਸਲ ਵਿੱਚ ਅਸਲੀ ਤਰੀਕਾ ਕੱਦੂ ਵਿੱਚ ਹੀ ਪਾਉਣ ਦਾ ਹੁੰਦਾ। ਜੇ ਹੋ ਸਕੇ ਤਾਂ ਆਪਾਂ ਪਹਿਲੇ ਯੂਰੀਏ ਵਿੱਚ ਵੀ ਪਾ ਸਕਦੇ ਹਾਂ, ਕਿਉਂਕਿ ਬੂਟੇ ਨੇ ਤਾਂ ਸ਼ੁਰੂ ਤੋਂ ਲੈ ਕੇ ਆਖਰ ਤੱਕ ਪੋਟਾਸ਼ ਨੂੰ ਲੈਣਾ ਹੀ ਹੁੰਦਾ। ਜਿੰਨਾ ਚਿਰ ਸਾਰੀ ਖੁਰਾਕ ਨੂੰ ਉਹ ਆਪਣੇ ਬੂਟੇ ਦੇ ਸਰਕਲ ਵਿੱਚ ਘੁਮਾਉਂਦਾ ਹੈ, ਅੰਤ ਨੂੰ ਉਹ ਬੱਲੀ ਵਿੱਚ ਜਾਂਦੀ ਹੈ ਅਤੇ ਬੂਟਾ ਸਾਰਾ ਧਿਆਨ ਆਪਣਾ ਬੱਲੀ 'ਤੇ ਖਰਚ ਕਰਦਾ ਹੈ। ਜਿੰਨਾ ਵੀ ਬੂਟੇ ਨੂੰ ਮੌਕਾ ਮਿਲਦਾ ਚੰਗੇ ਮੌਸਮ ਵਿੱਚ, ਚੰਗੇ ਪਾਣੀਆਂ ਵਿੱਚ ਖੁਰਾਕ ਗ੍ਰਹਿਣ ਕਰਨ ਦਾ, ਉਹ ਬੂਟਾ ਸਾਰੀ ਖੁਰਾਕ ਨੂੰ ਪੋਟਾਸ਼ ਦੇ ਨਾਲ ਸਾਰੇ ਬੂਟੇ ਦੇ ਵਿੱਚ ਖੂਨ ਦੇ ਸਰਕਲ ਵਾਂਗੂ ਘੁਮਾਉਂਦਾ ਹੈ। ਜਦ ਵੀ ਬੱਲੀ ਹਜੇ ਨਹੀਂ ਬਣੀ, ਜਦ ਬੱਲੀ ਬਣਨ ਦਾ ਸਮਾਂ ਆਊ ਤਾਂ ਬੂਟੇ ਨੂੰ ਤਾਕਤ ਜ਼ਿਆਦਾ ਚਾਹੀਦੀ ਹੈ। ਤਾਂ ਕਰਕੇ ਬੂਟੇ ਨੂੰ ਪੋਟਾਸ਼ ਦੀ ਖੁਰਾਕ ਬਹੁਤ ਜ਼ਰੂਰੀ ਹੈ। ਹੁਣ ਜੇਕਰ ਤੁਹਾਡਾ ਝੋਨਾ ਲੱਗਿਆ ਵਾ 40 ਤੋਂ 50, 60 ਤੋਂ 70 ਦਿਨ ਦਾ ਹੋ ਗਿਆ ਹੈ, ਤੁਸੀਂ ਕਿਸਾਨ ਵੀਰੋ ਨਿਸਾਰੇ ਤੋਂ ਪਹਿਲਾਂ ਹਰ ਹਾਲਤ ਵਿੱਚ ਪੋਟਾਸ਼ ਨੂੰ ਜ਼ਰੂਰ ਪਾਓ। ਜੇਕਰ ਤੁਸੀਂ SOP potash ਪਾਉਣਾ ਚਾਹੁੰਦੇ ਹੋ ਤਾਂ 10 ਤੋਂ 15 ਕਿਲੋ ਪਾਓ। ਜੇਕਰ MOP potash ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਕਿਸਾਨ ਵੀਰੋ 20 ਤੋਂ 25 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪਾ ਸਕਦੇ ਹੋ। ਜੇ ਆਪਾਂ ਗੱਲ ਕਰੀਏ SOP potash ਦੀ ਕਿਸਾਨ ਵੀਰੋ, ਉਹ 'ਚ 48 ਤੋਂ 53% ਪੋਟਾਸ਼, 17 ਤੋਂ 18% ਸਲਫਰ ਦੀ ਮਾਤਰਾ ਹੁੰਦੀ ਹੈ। ਕਿਸਾਨ ਵੀਰੋ, MOP potash ਵਿੱਚ 60% ਪੋਟਾਸ਼ ਦੀ ਮਾਤਰਾ ਹੁੰਦੀ ਹੈ। ਇਸ ਗੱਲ ਸਭ ਤੋਂ ਜ਼ਰੂਰੀ ਆ, ਜਿਹਦੇ ਨਾਲ ਆਪਣਾ ਝਾੜ ਉੱਤੇ ਬਹੁਤ ਬੁਰਾ ਅਸਰ ਪੈ ਸਕਦਾ। ਇਹ ਗੱਲ ਇਹ ਹੈ ਕਿਸਾਨ ਵੀਰੋ, ਜੇਕਰ ਆਪਣਾ ਪਾਣੀ ਬਹੁਤ ਖਾਰਾ ਹੈ ਤਾਂ ਆਪਾਂ ਨੇ MOP potash ਦੀ ਵਰਤੋਂ ਨਹੀਂ ਕਰਨੀ, ਕਿਉਂਕਿ MOP potash ਵਿੱਚ ਕਲੋਰਾਈਡ ਵੀ ਹੁੰਦਾ ਹੈ, ਜਿਸ ਨਾਲ ਆਪਣੀ ਫਸਲ ਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਜ਼ਿਆਦਾ ਕਰ ਸਕਦਾ ਹੈ। ਖਾਰੇ ਵਾਲੇ ਪਾਣੀ ਵਿੱਚ ਆਪਾਂ ਨੇ SOP potash ਦੀ ਵਰਤੋਂ ਕਰਨੀ ਆ। ਜੇਕਰ ਪਾਣੀ ਆਪਣਾ ਸਹੀ ਆ, ਨਹਿਰੀ ਪਾਣੀ ਆ, ਤਾਂ ਆਪਾਂ ਪੋਟਾਸ਼ ਦੀ ਵਰਤੋਂ ਕਰ ਸਕਦੇ ਹਾਂ, MOP potash ਦੀ ਵਰਤੋਂ ਕਰ ਸਕਦੇ ਹਾਂ, ਜੇ ਆਪਣਾ ਪਾਣੀ ਬਿਲਕੁਲ ਸਹੀ ਆ। ਜੇਕਰ ਆਪਣਾ ਖਾਰਾ ਪਾਣੀ ਆ ਤਾਂ ਆਪਾਂ ਨੇ MOP potash ਦੀ ਬਿਲਕੁਲ ਵਰਤੋਂ ਨਹੀਂ ਕਰਨੀ। ਕਿਸਾਨ ਵੀਰੋ, ਇਸ ਕਰਕੇ ਪੋਟਾਸ਼ ਜ਼ਰੂਰ ਪਾਇਆ ਕਰੋ। ਇਹ ਵੀਡੀਓ ਤੁਹਾਨੂੰ ਜੇਕਰ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸਾਡੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।